ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ Monika Dhawan Official ਹੈ ਔਰ ਤੁਸੀਂ ਮੈਨੂੰ ਫੇਸਬੁੱਕ ਤੇ ਫੋਲੋ ਕੀਤਾ ਹੋਇਆ ਹੈ। ਜਿਸ ਜਿਸ ਨੇ ਨਹੀਂ ਕੀਤਾ ਉਹ ਕਰ ਲਵੋ ਔਰ YouTube ਤੇ ਵੀ ਕਰ ਲਵੋ। ਤੁਹਾਨੂੰ ਪਤਾ, ਅੱਜ ਮੈਂ ਫਿਰ ਤੋਂ ਉੱਪਰ ਆਈ ਹਾਂ, ਮਤਲਬ ਟੈਰਿਸ ਤੇ ਆਈ ਹਾਂ। ਉੱਪਰ ਦਾ ਰੱਬ ਕੋਲ ਨਹੀਂ, ਇਹ ਵਾਲਾ ਉੱਪਰ ਟੈਰਿਸ ਵਾਲਾ। ਤੇ ਇਹ ਦੇਖੋ ਪਿੱਛੇ ਬਾਰਿਸ਼, ਬਹੁਤ ਵਧੀਆ। ਤੁਹਾਨੂੰ ਪਤਾ, ਮੈਨੂੰ ਕਈ ਵਾਰ ਲੱਗਦਾ ਕਿ ਰੱਬ ਨਾ ਸਾਡਾ ਇਮਤਿਹਾਨ ਲੈਂਦਾ, ਕਦੀ ਬਹੁਤ ਜ਼ਿਆਦਾ ਮੀਂਹ ਕਰ ਦਿੰਦਾ ਕਿਤੇ, ਕਦੀ ਬਹੁਤ ਜ਼ਿਆਦਾ ਗਰਮੀ ਕਰ ਦਿੰਦਾ, ਜਿਸ ਕਾਰਨ ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਰੱਬ ਇਮਤਿਹਾਨ ਲੈਂਦਾ ਇਨਸਾਨ ਦਾ। ਪਰ ਸਾਡੇ ਕੋਲੋਂ ਸੰਤੁਸ਼ਟੀ ਹੈ, ਅਸੀਂ ਵੇਟ ਕਰਦੇ ਹਾਂ ਪਰਮਾਤਮਾ ਸਾਡੀ ਸੁਣੇ, ਪਰਮਾਤਮਾ ਸਾਡੀ ਸੁਣੇ। ਤੇ ਕਿਤੇ ਨਾ ਕਿਤੇ ਹਾ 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 ਬਾਰਿਸ਼ ਦੇ ਕੀ ਨਜ਼ਾਰੇ ਨੇ। ਤੇ ਇਹ ਦੇਖੋ ਜੀ, ਸੇਮ ਟੈਰਿਸ, ਕੋਈ ਫਰਕ ਨਹੀਂ। ਬਾਕੀ ਇੱਕ ਦਿਨ ਮੈਂ ਤੁਹਾਨੂੰ ਬਹੁਤ ਜਲਦੀ ਉੱਪਰਲਾ ਵਿਊ ਵੀ ਦਿਖਾਉਣ ਵਾਲੀ ਹਾਂ। ਇਹ ਤੋਂ ਉੱਪਰ ਵੀ ਇੱਕ ਟੈਰਿਸ ਹੈ। ਇਹ ਦੇਖੋ, ਇਹ ਤੋਂ ਉੱਪਰ ਵੀ ਇੱਕ ਟੈਰਿਸ ਹੈ ਤੇ ਸੀੜੀਆਂ ਨਾ ਸਾਡੀਆਂ ਲੱਗੀਆਂ ਹੋਈਆਂ, ਪਰ ਮੈਂ ਇਸ ਸੀੜੀਆਂ ਤੇ ਬਲੀਵ ਨਹੀਂ ਕਰਦੀ ਕਿ ਇਹ ਸੀੜੀਆਂ ਕਾਮਯਾਬ ਰਹਿਣਗੀਆਂ। ਨਾਲ ਦੀ ਟੈਰਿਸ ਤੇ ਜਿਹੜੀਆਂ ਸੀੜੀਆਂ ਚੜ੍ਹੀਆਂ ਨਾ, ਸੇਮ ਇਹੀ ਸੀੜੀਆਂ ਅਸੀਂ ਵੀ ਚੜ੍ਹਾਉਣ ਵਾਲੇ ਹਾਂ ਬਹੁਤ ਜਲਦੀ। ਫਿਰ ਮੈਂ ਤੁਹਾਨੂੰ ਜਦੋਂ ਉੱਪਰ ਮੇਨ ਟੈਰਿਸ ਤੇ ਜਾਵਾਂਗੀ ਨਾ, ਤੇ ਫਿਰ ਤੁਹਾਨੂੰ ਪੂਰਾ ਉਹਦਾ ਮਤਲਬ ਉੱਪਰਲਾ ਦਿਖਾਵਾਂਗੀ ਕਿ ਦੇਖੋ ਮਤਲਬ ਕਿੰਨਾ ਵਧੀਆ ਲੱਗਦਾ। ਤੇ ਪਹਿਲਾਂ ਇਹ ਦੀਵਾਰਾਂ ਵਗੈਰਾ ਜੋ ਨਹੀਂ ਸੀ ਨਾ ਹੋਈਆਂ, ਤੇ ਰੋਡ ਬਾਹਰ ਤੱਕ ਸਾਡਾ ਨਜ਼ਰ ਆਉਂਦਾ ਹੁੰਦਾ ਸੀ, ਪਰ ਹੁਣ ਦੀਵਾਰਾਂ ਹੋਣ ਕਾਰਨ ਰੋਡ ਨਹੀਂ ਨਜ਼ਰ ਆਉਂਦਾ। ਬਟ ਇੱਕ ਦਿਨ ਮੈਂ ਤੁਹਾਨੂੰ ਉੱਪਰਲਾ ਜਿੰਨਾ ਵੀ ਹੈ ਸਾਰਾ ਚੈਕਿੰਗ ਕਰਾਵਾਂਗੀ ਔਰ ਚੈੱਕ ਕਰਨਾ ਕਿ ਟਾਇਰ ਕਿੱਥੋਂ ਕਿੱਥੋਂ ਤੱਕ ਦੁਨੀਆ ਫੈਲੀ ਹੋਈ ਹੈ, ਕਿੱਥੋਂ ਕਿੱਥੋਂ ਤੱਕ। ਸੋ ਹਾਂਜੀ, ਗੱਲਾਂ ਤਾਂ ਮੈਂ ਆਪਣੀਆਂ ਹੀ ਕਰਨ ਵਾਲੀ ਸੀ। ਤੇ ਇਹ ਦੇਖੋ ਕਊਆ ਉੱਡ ਕੇ ਗਿਆ ਹੈ। ਗੱਲਾਂ ਤਾਂ ਮੈਂ ਆਪਣੀਆਂ ਹੀ ਕਰਨ ਵਾਲੀ ਸੀ ਤੇ ਆਪਣੀ ਕੁਝ ਹੋਰ ਹੀ ਸਟੋਰੀ ਲੈ ਕੇ ਬਹਿ ਜਾਂਦੀ ਹਾਂ। ਤੇ ਹਾਂਜੀ, ਪੰਦਰਾਂ ਅਗਸਤ ਦੀ ਉੱਨੀ ਸੌ ਸੰਤਾਲੀ ਵਿੱਚ ਜੋ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਸੰਤਾਲੀ, I think ਮੈਨੂੰ ਤਦ ਪਤਾ ਹੈ, ਸਾਡੇ ਸਕੂਲ ਟਾਈਮ ਨਾ ਕਿਤਾਬਾਂ 'ਚ ਬੋਲਦੇ ਹੁੰਦੇ ਸੀ, ਲਿਖਿਆ ਹੁੰਦਾ ਸੀ, ਉੱਥੋਂ ਹੀ ਅਸੀਂ ਰੱਟੇ ਮਾਰੇ ਹੋਏ ਆ। ਹੁਣ ਜੇ ਕਹੋ ਕਿ ਕੋਈ ਮੈਥ ਦਾ ਸਮ ਪੁੱਛ ਲਵੇ ਕੋਈ ਸਾਨੂੰ, ਤਾਂ ਮੈਨੂੰ ਵੈਸੇ ਹੀ ਨਹੀਂ ਆਉਣਾ, ਕਿਉਂਕਿ ਮੈਂ ਸਟੱਡੀ 'ਚ ਵੈਸੇ ਹੀ ਬੜੀ ਸਲੋ ਰਹੀ ਹਾਂ। ਤੇ ਬਾਕੀ ਬਹੁਤ ਸਾਰਾ ਦੇਖੋ ਦੇਸ਼ ਆਜ਼ਾਦ ਹੋਇਆ, ਚੌਦਾਂ ਅਗਸਤ ਦਾ ਇੱਕ ਇਤਿਹਾਸ ਬਣ ਗਿਆ। ਤੇ ਦੇਖੋ ਕਿੰਨੇ ਸਾਡੇ ਸਮੇਂ ਦੇ ਨਾਲ, ਕਿੰਨਾ ਵਕਤ ਦੇ ਨਾਲ, ਕਿੰਨਾ ਲਾਈਫ ਸਟਾਈਲ ਉੱਨੀ ਸੌ ਸੰਤਾਲੀ ਤੋਂ ਲੈ ਕੇ ਤੇ ਅੱਜ ਦੋ ਹਜ਼ਾਰ ਜਿਹੜਾ ਸਾਡਾ ਪੱਚੀ ਚੱਲ ਰਿਹਾ, ਕਿੰਨਾ ਲਾਈਫ ਸਟਾਈਲ ਚੇਂਜ ਹੋ ਚੁੱਕਿਆ ਸਮੇਂ ਦੇ ਨਾਲ।
ਜਦੋਂ ਸਾਡੇ ਦਾਦੇ ਨਾਨਿਆਂ ਦਾ ਟਾਈਮ ਸੀ, ਉਹ ਟਾਈਮ ਨੂੰ ਮੈਂ ਮਿਸ ਕਰਦੀ ਹਾਂ। ਉਹ ਟਾਈਮ ਪਤਾ ਨਹੀਂ ਕਿਸ ਤਰ੍ਹਾਂ ਦੇ ਹੋਣਗੇ, ਕਿੰਨੇ ਵਧੀਆ ਹੋਇਆ ਕਰਨਗੇ। ਅਤੇ ਬਟ ਜਿਹੜਾ ਹੁਣ ਟਾਈਮ ਦੇਖਦੀ ਤਾਂ ਉਸ ਟਾਈਮ ਨੂੰ ਮੈਂ ਦੇਖਦੀ ਹਾਂ ਕਿ ਸ਼ਾਇਦ ਉਹ ਸਮਾਂ ਅਤੇ ਇਸ ਸਮੇਂ 'ਚ ਕਿੰਨਾ ਫਰਕ ਹੈ। ਅਤੇ ਬਾਬਾ ਜੀ ਦਾ ਪਾਠ ਹੋ ਰਿਹਾ, ਸਤਿਨਾਮ ਸ਼੍ਰੀ ਵਾਹਿਗੁਰੂ। ਅਤੇ ਬਹੁਤ ਵਧੀਆ ਲੱਗਦਾ ਹੈ, ਕੰਨਾਂ ਦੇ ਵਿੱਚ ਪਰਮਾਤਮਾ ਦੀ, ਸਤਿਗੁਰੂ ਮਹਾਰਾਜ ਦੀ ਆਵਾਜ਼ ਪਵੇ ਤਾਂ ਬਹੁਤ ਵਧੀਆ ਲੱਗਦਾ। ਅਤੇ ਕਿਤੇ ਨਾ ਕਿਤੇ ਮੈਂ ਉਹ ਦੇਖਦੀ ਕਿ ਉਹ ਸਮੇਂ ਦੇਖੋ, ਜਦੋਂ ਅਸੀਂ ਹਵੇਲੀਆਂ 'ਚ ਚਲੇ ਜਾਂਦੇ ਹਾਂ ਨਾ, ਕਈ ਵਾਰ ਕਾਫੀ ਪੁਰਾਣੇ ਪਿੰਡਾਂ 'ਚ ਚਲੇ ਜਾਂਦੇ, ਅੱਜ ਵੀ ਕਿਤੇ ਨਾ ਕਿਤੇ ਉਹ ਪਿੰਡਾਂ ਦੇ ਵਿੱਚ ਉਹ ਚੀਜ਼ਾਂ ਬਣੀਆਂ ਹੋਈਆਂ ਨੇ ਜੋ ਸਾਡੇ ਦਾਦੇ ਨਾਨੇ ਦੇ ਟਾਈਮ 'ਤੇ ਚੱਲਣ ਦੀਆਂ। ਅਤੇ ਅੱਜ ਵੀ ਲੋਕਾਂ ਨੇ ਕੁਛ ਯਾਦਾਂ ਸਾਂਭ ਕੇ ਰੱਖੀਆਂ ਨੇ ਆਪਣੀ ਪੁਸ਼ਤਾਂ ਤੋਂ, ਆਪਣੀ ਪੀੜ੍ਹੀਆਂ ਤੋਂ, ਕਿ ਇਹ ਲੌਂਗ ਟਾਈਮ ਸਾਡੇ ਅਗਾਂਹ ਆਉਣ ਵਾਲੇ ਵਾਰਿਸ ਵੀ ਚੈੱਕ ਕਰਦੇ ਰਹਿਣ, ਦੇਖਦੇ ਰਹਿਣ ਕੀ ਕੀ ਸਾਡੇ ਟਾਈਮ 'ਤੇ ਹੁੰਦਾ ਸੀ। ਅਤੇ ਬਾਕੀ ਤੁਹਾਨੂੰ ਪਤਾ, ਕੱਲ੍ਹ ਹਲਕਾ ਜਿਹਾ ਮੈਂ ਫਿਰ ਬਿਮਾਰ ਹੋ ਗਈ ਸੀ ਅਤੇ ਫਿਰ ਮੈਨੂੰ ਗਲੂਕੋਸ ਹੋਸਪਿਟਲ ਜਾਣਾ ਪਿਆ ਗਲੂਕੋਸ ਚੜ੍ਹਾਉਣ ਲਈ। ਡਾਕਟਰ ਕਹਿੰਦੇ ਨੇ ਵੀਕਨੈਸ ਹੈ, ਵੀਕਨੈਸ ਨੂੰ ਕੰਪਲੀਟ ਕਰੋ। ਮੈਨੂੰ ਸਮਝ ਨਹੀਂ ਲੱਗਦੀ, ਔਰ ਮੈਂ ਇੰਨੀ ਰੋਟੀ ਵੀ ਖਾਂਦੀ, ਇੰਨੀ ਸਬਜ਼ੀਆਂ ਵੀ ਖਾਂਦੀ ਹਾਂ ਔਰ ਖਾਣਾ ਪੀਣਾ ਪੂਰਾ ਇੱਕ ਨੰਬਰ ਹੈ, ਬਟ ਫਿਰ ਵੀ ਵੀਕਨੈਸ ਕਿੱਥੋਂ ਫੀਲ ਹੋ ਰਹੀ ਹੈ, ਹਜੇ ਤੱਕ ਇਹ ਸਮਝ ਨਹੀਂ ਆ ਰਹੀ। ਪਰ ਹਾਂ, ਮੈਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਸਾਡੇ ਅੰਦਰਲੀ ਬਾਡੀ ਦੇ ਵਿੱਚ ਕੁਛ ਇਸ ਤਰ੍ਹਾਂ ਦੀਆਂ ਮਤਲਬ ਪਾਰਟਸ ਜਿਹੜੇ ਹੁੰਦੇ ਨੇ ਵਧਣ ਲੱਗ ਪੈਂਦੇ ਨੇ, ਨੁਕਸ ਵਧਣ ਲੱਗ ਪੈਂਦੇ ਨੇ, ਜਿਸ ਕਾਰਨ ਅੰਦਰੋਂ ਹੀ ਅੰਦਰੋਂ ਸਾਨੂੰ ਪਤਾ ਲੱਗਣਾ ਮੁਸ਼ਕਿਲ ਹੋ ਜਾਂਦਾ ਕਿ ਕੀ ਹੋ ਰਿਹਾ ਸਾਡੇ ਨਾਲ। ਅਤੇ ਇਸ ਲਈ ਡਾਕਟਰ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਵਾਰ ਟ੍ਰੀਟਮੈਂਟ ਦੁਬਾਰਾ ਲੈਣਾ ਪੈਣਾ। ਅਤੇ ਮੈਨੂੰ ਫਿਰ ਕੱਲ੍ਹ ਪਹੁੰਚਣਾ ਪਿਆ ਹੋਸਪਿਟਲ, ਫਿਰ ਤੋਂ ਵਹੀ ਡਰੋਪ, ਉਹੀ ਇੰਜੈਕਸ਼ਨ, ਉਹੀ ਸਭ ਕੁਛ। ਪਹਿਲਾਂ ਤਾਂ ਇਹ ਸਾਰੀ ਸਵੈਲਿੰਗਸ ਹੋਈ ਹੋਈ ਹੈ, ਇੱਥੋਂ ਨਹੀਂ ਹਜੇ ਸੈਟਿੰਗਸ ਹੋਈ ਅਤੇ ਡਾਕਟਰ ਨੇ ਦੂਜੀ ਜਗ੍ਹਾ 'ਤੇ ਇਹ ਸਾਰਾ ਇੰਜੈਕਸ਼ਨ ਲਗਾ ਕੇ ਖਰਾਬ ਕਰ ਦਿੱਤਾ। ਪਤਾ ਨਹੀਂ ਰੱਬ ਜੀ ਵੀ ਕਿਹੜੇ ਕਿਹੜੇ ਇਮਤਿਹਾਨ ਲਈ ਜਾ ਰਹੇ ਨੇ, ਕਿਹੜੇ ਕਿਹੜੇ। ਚਲੋ ਕੋਈ ਨਾ, ਰੱਬ ਜੀ ਦੇ ਇਮਤਿਹਾਨ ਲਈ ਮੈਂ ਹਾਜ਼ਰ ਹਾਂ। ਦੇਖੋ, ਸਰੀਰਾਂ ਦੇ ਨਾਲ ਦੁੱਖ ਸੁੱਖ ਚੱਲਦੇ ਹੀ ਰਹਿੰਦੇ ਨੇ। ਦੁੱਖ ਸੁੱਖ ਹੈ ਤੇ ਸਰੀਰ ਹੈ, ਅਤੇ ਜਦੋਂ ਦੁੱਖ ਸੁੱਖ ਨਹੀਂ ਤੇ ਸਰੀਰ ਵੀ ਨਹੀਂ। ਬਾਕੀ ਜੀ ਜਿਹੜੀ ਮੈਂ ਗੱਲਬਾਤ ਮੇਨ ਕਰ ਰਹੀ ਹਾਂ, ਉਹ ਕੱਲ੍ਹ ਨੂੰ ਲੈ ਕੇ ਕਰ ਰਹੀ ਹਾਂ, ਚੌਦਾਂ ਅਗਸਤ ਨੂੰ, ਜਿਹੜਾ ਕਿ ਸਾਡੇ ਦੇਸ਼ ਦਾ ਸਾਰੇ ਜਾਣਦੇ, ਬੱਚਾ ਬੱਚਾ ਜਾਣਦਾ ਹੈ। ਬਾਗਾ ਬਾਰਡਰ ਦੇ ਉੱਪਰ ਆਰਮੀ ਵਗੈਰਾ ਵਾਲੇ ਦੇ ਆ, ਜੋ ਵੀ ਹੈ, ਜਾਂ ਸਕੂਲ ਦੇ ਸਿਸਟਮ 'ਚ ਸੱਭਿਆਚਾਰ ਵਗੈਰਾ, ਹਰ ਇੱਕ ਚੀਜ਼ ਦਾ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਅੱਜ ਵੀ ਮਹੱਤਵ ਚੱਲ ਰਿਹਾ ਅਤੇ ਰਹਿੰਦੀ ਦੁਨੀਆ ਤੱਕ ਇਹ ਲੌਂਗ ਟਾਈਮ ਚੱਲਦਾ ਰਹਿਣਾ। ਆਉਣ ਵਾਲੇ ਸਾਡੀਆਂ ਪੁਸ਼ਤਾਂ, ਸਾਡੀਆਂ ਪੀੜ੍ਹੀਆਂ, ਉਹ ਵੀ ਇਹੀ ਚੀਜ਼ਾਂ ਨੂੰ ਦੇਖਣਗੀਆਂ ਜੋ ਸਾਡੇ ਦਾਦੇ ਨਾਨੇ ਦੇ ਟਾਈਮ ਤੋਂ ਚੱਲ ਰਹੀਆਂ ਨੇ ਚੀਜ਼ਾਂ। ਸੋ ਬਾਕੀ ਪਰਿਵਾਰ ਸਮੇਤ ਸਭ ਠੀਕ ਹੋ, ਤੰਦਰੁਸਤ ਹੋ? ਇਹਦੇ ਬਾਰੇ ਮੈਨੂੰ ਮੈਸੇਜ ਕਰਦੇ ਰਿਹਾ ਕਰੋ, ਕਮੈਂਟਸ ਕਰਦੇ ਰਿਹਾ ਕਰੋ। ਮਾਫੀ ਚਾਹੁੰਦੀ ਹਾਂ ਜੀ, ਬਹੁਤ ਕੋਸ਼ਿਸ਼ ਕਰਦੀ ਹਾਂ ਲਾਈਵ ਹੋਣ ਦੀ, ਪਰ ਲਾਈਵ ਹੋ ਹੀ ਨਹੀਂ ਪਾਉਂਦੀ, ਕਰਾਂ ਤੇ ਕਰਾਂ ਕੀ। ਪਰ ਕਿਤੇ ਨਾ ਕਿਤੇ ਇੱਕ ਦਿਨ ਦਾ ਹਥੌੜਾ ਵੱਜੇਗਾ ਅਤੇ ਆਪਣਾ ਵੀ ਲਾਈਵ ਮੈਂ ਜ਼ਰੂਰ ਹੋਵਾਂਗੀ। ਮੈਂ ਕੀ ਕਰਾਂ, ਮੈਂ ਫਸੀ ਹਾਂ। ਮੈਨੂੰ ਸਮਝ ਨਹੀਂ ਲੱਗਦੀ ਕਿ ਇਸ ਤਰ੍ਹਾਂ ਲੱਗਦਾ ਜਿੱਦਾਂ ਮੈਂ ਬਸ ਮੈਂ ਹੀ ਇੱਕ ਔਰਤ ਰਹਿ ਗਈ ਦੁਨੀਆ 'ਚ, ਇੰਨੀ ਬਿਜ਼ੀ ਔਰਤ, ਬਾਕੀ ਸਭ ਰੂਟੀਨ ਹੈ। ਅਤੇ ਕਈ ਵਾਰ ਲੱਗਦਾ ਮੈਂ ਬਿਜ਼ੀ ਨਹੀਂ ਹਾਂ, ਮੈਂ ਆਪਣੇ ਆਪ ਨੂੰ ਹੀ ਰੁਝਾਇਆ ਹੋਇਆ ਆਪਣੇ ਕੰਮਾਂ 'ਚ, ਕਿ ਜਿਹੜਾ ਮੈਂ ਖੁਦ ਨੂੰ ਟਾਈਮ ਹੀ ਨਹੀਂ ਦੇ ਪਾਉਂਦੀ, ਆਪਣੇ ਆਪ ਨੂੰ ਸਮਾਂ ਨਹੀਂ ਦੇ ਪਾਉਂਦੀ। ਅਤੇ ਇਸ ਲਈ ਬਹੁਤ ਜਲਦੀ ਮੈਂ ਲਾਈਵ ਹੋਵਾਂਗੀ ਤੁਹਾਡੇ ਨਾਲ। ਬਾਕੀ ਤੁਸੀਂ ਗੱਲਬਾਤ ਕਰਦੇ ਰਹਿਣਾ, ਮੋਨਿਕਾ ਧਵਨ ਦੇ ਚੈਨਲ ਨੂੰ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਬਾਰਿਸ਼ 'ਚ ਦੇਖੋ ਫੋਨ ਵੀ ਭਿੱਜ ਗਿਆ, ਮੈਂ ਵੀ ਹਲਕਾ ਹਲਕਾ ਹੋ ਚੁੱਕੀ ਹਾਂ। ਅਤੇ ਬਾਕੀ ਕੋਈ ਨਾ, ਚੈਨਲ ਨਾਲ ਗੱਲਬਾਤ ਕਰਦੇ ਰਵਾਂਗੇ, ਪਿਆਰ ਮੁਹੱਬਤ ਕਰਦੇ ਰਹੋ ਆਪਣੀ ਮੋਨਿਕਾ ਧਵਨ ਨੂੰ, ਅਤੇ ਤੁਹਾਡੀ ਸਪੋਰਟ ਮੈਨੂੰ ਮਿਲਦੀ ਰਹੇ। ਧੰਨਵਾਦ, ਸ਼ੁਕਰੀਆ, thank you so much, thank you so much.